Sadiq ਸਾਹਿਬ ਨਾਲ ਤੁਹਾਡਾ ਬੜਾ ਰਾਬਤਾ ਰਿਹਾ, ਉਹਨਾਂ ਨੇ ਤੁਹਾਡੇ ਗੀਤ ਵੀ ਗਾਏ, ਉਹਨਾਂ ਨੇ ਤੁਹਾਨੂੰ ਆਪਣੀ ਜ਼ਿੰਦਗੀ ਦੇ ਤਜਰਬਿਆਂ ਚੋਂ ਜੀਵਨ ਸੇਧ ਵੀ ਦਿੱਤੀ। ਕੁਝ ਸਾਂਝਾ ਕਰਨਾ ਚਾਹੋ ਦਰਸ਼ਕਾਂ ਦੇ ਨਾਲ?
ਦੇਖੋ, ਗੱਲ ਇਹ ਹੈ ਕਿ ਸਦੀਕ ਸਾਹਿਬ ਨਾਲ ਮੇਰਾ ਲੰਮਾ ਵਾਹ ਵਾਸਤਾ ਰਿਹਾ ਹੈ।
ਜੀ।
ਤੇ ਮੈਂ ਸਮਝਦਾ ਕਿ ਸਦੀਕ ਜਿਹੜਾ ਨਾ ਇੱਕ ਕਲਾਕਾਰ ਹੀ ਨਹੀਂਗਾ, ਇੱਕ ਸੰਪੂਰਨ ਇਨਸਾਨ ਹੈ।
ਜੀ, ਬਿਲਕੁਲ।
ਜਿਸ ਗੱਲ ਨੂੰ ਵੀ ਉਹਨੇ ਹੱਥ ਪਾਇਆ ਹੈ, ਜੇ ਉਹ ਰਾਜਨੀਤੀ 'ਚ ਆਇਆ ਤਾਂ ਉੱਥੇ ਵੀ ਪੂਰਨ ਕਾਮਯਾਬ ਹੈ, ਜੇ ਉਹ ਗਾਇਕੀ ਦੇ ਵਿੱਚ ਸੀਗਾ ਉੱਥੇ ਵੀ ਕਾਮਯਾਬ ਹੈ, ਜ਼ਿੰਦਗੀ ਦੇ ਵਿੱਚ ਵੀ।
ਜੀ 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 ਜੀ।
ਉਹ ਬੰਦੇ ਦਾ ਇੱਕ ਅਸੂਲ ਹੈ ਕਿ ਉਹਨੇ ਮੇਰੇ ਨਾਲ ਵੀ ਕਈ ਵਾਰ ਸਾਂਝਾ ਕੀਤਾ ਵੀ ਕਿਸੇ ਗੱਲ ਨੂੰ ਪ੍ਰਾਪਤ ਕਰ ਲੈਣਾ ਕੋਈ ਵੱਡੀ ਗੱਲ ਨਹੀਂ, ਵੱਡੀ ਗੱਲ ਇਹ ਹੈ ਕਿ ਉਹ ਪ੍ਰਾਪਤੀ ਤੇ ਤੁਸੀਂ ਬਰਕਰਾਰ ਕਿਵੇਂ ਰਹਿੰਦੇ।
ਵੱਡੀ ਗੱਲ, ਸਥਿਰ ਰੱਖਣਾ ਉਹਨਾਂ ਨੂੰ। ਵਾਹ
ਹਾਂ, ਉੱਥੇ ਤੁਸੀਂ ਖੜੇ। ਉਹ ਕਹਿੰਦਾ ਹੁੰਦਾ ਵੀ ਭਗਤ ਸਿੰਘ ਉਹਨਾਂ ਨੇ ਝੰਡਾ ਚੱਕ ਲਿਆ, ਝੰਡੇ ਸਾਰੇ ਚੱਕ ਲੈਂਦੇ ਆ, ਲੇਕਿਨ ਉਸ ਝੰਡੇ ਨੂੰ ਭਗਤ ਸਿੰਘ ਵਾਂਗੂ ਨਿਭਾਉਣਾ ਕਿਸੇ ਕਿਸੇ ਦਾ ਕੰਮ ਹੈ।
ਜੀ ਜੀ ਜੀ
ਇਹ ਮਤਲਬ ਬੰਦੇ ਦੀ ਖੂਬੀ ਆ। ਹਰ ਬੰਦੇ ਨੂੰ ਹੀ ਉਹ ਕਹਿੰਦਾ ਵੀ ਕੰਮ ਨੂੰ ਟੱਚ ਕਰੋ, ਪ੍ਰਾਪਤੀ ਕਰ ਲਓਗੇ, ਪਰ ਤੁਹਾਡੀ ਕਾਮਯਾਬੀ ਉਦੋਂ ਸਾਬਤ ਹੋਣੀ ਆ ਜਦੋਂ ਤੁਸੀਂ ਉਹਦੇ ਤੇ ਬਰਕਰਾਰ ਖੜ ਗਏ, ਛਤਰੀ ਦੀ ਤਰ੍ਹਾਂ ਥੱਲੇ ਨਹੀਂ ਆਉਣਾ, ਇੱਕ ਪੋਜੀਸ਼ਨ ਬਣਾ ਲਈ ਉੱਥੇ ਰਹਿਣਾ।
ਜੀ ਜੀ ਜੀ। ਵਾਹ, ਠੀਕ ਹੈ ਜੀ।
ਇਹ ਬਹੁਤ ਵੱਡੀ ਗੱਲ ਆ ਉਹ ਬੰਦੇ ਦੀ। ਤੇ ਮੈਨੂੰ ਤਾਂ ਉਹਨੇ ਹਰ ਗੱਲ ਦੇ ਵਿੱਚ ਹੀ ਗਾਈਡ ਕੀਤਾ, ਜਿੰਨਾ ਵੀ ਮੈਂ ਕਹਿ ਲਾਂ ਵੀ ਥੋੜ੍ਹਾ, ਕਿਉਂਕਿ ਮੈਂ ਕੋਈ ਸਮਾਂ ਸੀਗਾ ਜਦੋਂ ਉਹਨਾਂ ਕੋਲ ਜਾਣਾ, ਉਹਨੇ ਕਹਿਣਾ ਗੋਲੇਵਾਲੀਆ, ਨਹੀਂ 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 ਨਹੀਂ, ਉਹ ਗੀਤਕਾਰੀ ਬਹੁਤ ਵੱਡੀ ਗੱਲ ਹੈ।
ਜੀ,
ਪਰ ਮੈਨੂੰ ਆਪ ਹੀ ਖੁਸ਼ੀ ਹੋਈ ਵੀ ਉਸ ਬੰਦੇ ਨੇ ਖੁਦ ਹੀ ਮੈਨੂੰ ਆਪਣੇ ਜ਼ਬਾਨੀ ਮਾਨਤਾ ਦਿੱਤੀ। ਜਦੋਂ ਅਮਰੀਕਾ ਦੇ ਵਿੱਚ ਗਿਆ ਤੇ ਉੱਥੇ ਇੱਕ ਵਾਰੀ ਲੰਘਿਆ ਵੇਲਾ ਉਹ ਗੀਤ ਸੁਣਿਆ ਉਹਨੇ, ਤੇ ਉਹ ਗੀਤ ਰਿਕਾਰਡ ਸੀਗਾ ਨਰਿੰਦਰ ਮਾਨਕੀ ਦੀ ਆਵਾਜ਼ 'ਚ।
ਵਾਹ ਜੀ,
ਉਹ ਕਹਿੰਦਾ, ਮੈਂ ਕਿਹਾ ਯਾਰ ਵੀ ਤੂੰ ਇਹ ਗੀਤ ਗਾਇਆ kuldeepmanak ਨੇ, ਲਿਖਿਆ ਉਹਦਾ, ਤੇ ਇੱਥੇ ਹੋਰ ਕੋਈ ਗਾਈ ਜਾਂਦਾ। ਫਿਰ ਕਹਿੰਦਾ ਮੈਂ ਉਹ ਰੈਪਰ ਲਿਆ ਤੇ ਕਹਿੰਦਾ ਰੈਪਰ ਤੇ ਤੇਰਾ ਨਾਂ ਲਿਖਿਆ ਸੀ।
ਵਾਹ
ਫਿਰ ਮੈਂ ਕਿਹਾ ਜੀ ਤੁਹਾਡਾ ਕੀ ਪ੍ਰਤੀਕਰਮ ਹੈ?
ਜੀ,
ਕਹਿੰਦਾ ਯਾਰ ਮੇਰਾ ਪ੍ਰਤੀਕਰਮ ਇਹ ਹੈ ਵੀ ਤੂੰ ਭਾਵੇਂ ਫੱਟੀ ਤੇ ਲਿਖ ਦੇ, ਭਾਵੇਂ ਸਲੇਟ ਤੇ ਲਿਖ ਦੇ, ਭਾਵੇਂ ਕੰਧ ਤੇ ਲਿਖ ਦੇ, ਕਹਿੰਦਾ ਰਿਕਾਰਡ ਹੋਊਗਾ।
ਵਾਹ,
ਇਹ ਉਹਦਾ ਸਰਟੀਫਿਕੇਟ ਸੀ ਜ਼ਬਾਨੀ ਮੈਨੂੰ।
ਹਾਂ, ਵਾਹ ਜੀ ਵਾਹ।
ਤੇ ਵੱਡੀ ਗੱਲ ਹੈ ਇਹ।
ਤੁਸੀਂ ਕਹਿੰਦੇ ਹੁੰਦੇ ਹੋ ਕਿ ਜਦੋਂ ਮੈਂ ਕਾਲਜ ਪੜ੍ਹਦਾ ਸੀ ਤੇ ਜਿਹੜਾ ਪੰਜਾਬੀ ਗਾਇਕੀ ਦਾ ਅਖਾੜਾ, ਉਸ ਵੇਲੇ ਤਾਂ ਬੇਸ਼ੁਮਾਰ ਇਕੱਠ ਹੁੰਦਾ ਸੀ ਅਖਾੜਿਆਂ 'ਚ, ਹੈ ਨਾ? ਅੱਜ ਜ਼ਮਾਨਾ ਬਦਲ ਗਿਆ। ਉਹਦੇ ਬਾਰੇ ਮੈਨੂੰ ਨਹੀਂ ਸੀ ਪਤਾ ਵੀ ਅਖਾੜਾ ਕਿਹਨੂੰ ਕਹਿੰਦੇ ਆ।
ਬਿਲਕੁਲ ਇਹ ਗੱਲ ਸੱਚਾਈ ਆ।
ਤੇ ਹਾਂ, ਇਹ ਤੁਸੀਂ ਥੋੜ੍ਹਾ ਜ਼ਿਕਰ ਕਰੋ ਵੀ ਉਹ ਤੁਹਾਨੂੰ ਕਿਵੇਂ ਜਾਣ ਦਾ ਸਬੱਬ ਮਿਲਿਆ, ਕਿਵੇਂ ਪਤਾ ਲੱਗਾ?
ਨਹੀਂ, ਇਹ ਸੱਚਾਈ ਹੈ ਕਿ ਮੈਂ ਉਦੋਂ ਨਾਨ ਮੈਡੀਕਲ ਦਾ ਵਿਦਿਆਰਥੀ ਸੀਗਾ ਤੇ ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਵੀ ਅਖਾੜਾ ਕੀ ਹੈ।
ਅੱਛਾ ਜੀ,
ਤੇ ਮੈਨੂੰ ਦੱਸਿਆ ਲੋਕਾਂ ਨੇ, ਨਾਲ ਦੇ ਸੰਗੀਆਂ ਨੇ, ਵੀ ਇੱਥੇ ਰਾਜੂ ਵਾਲੇ ਮੁਹੰਮਦ ਸਦੀਕ ਨੇ ਲੱਗਣਾ।
ਅੱਛਾ ਜੀ,
ਤੇ ਉਹ ਮੈਂ ਆਖਿਆ ਯਾਰ ਵੀ ਅਖਾੜਾ ਕੀ ਹੁੰਦਾ? ਉਹ ਕਹਿੰਦੇ ਤੂੰ ਚੱਲ ਨਾ, ਤੈਨੂੰ ਦਿਖਾਵਾਂਗੇ।
ਠੀਕ ਆ
ਉੱਥੇ ਗਏ ਤੇ ਉੱਥੇ ਬੀਬੀ ਰਣਜੀਤ ਕੌਰ, ਉਦੋਂ ਘੁੱਗੀ ਰੰਗੀਕਾਰ ਹੁੰਦੀ ਸੀ ਐਂਬੈਸਡਰ ਸਦੀਕ ਕੋਲ, ਉਹਦੇ ਤੇ ਆਏ ਇਹ।
ਜੀ ਜੀ, ਠੀਕ ਹੈ,
ਉਹਨਾਂ ਦੇ ਇਸ ਤਰ੍ਹਾਂ ਸਕਾਫ ਜਿਹਾ ਉੱਤੋਂ ਦੀ ਬੰਨਿਆ ਬੀਬੀ ਰਣਜੀਤ ਕੌਰ ਦੇ, ਤੇ ਮੈਂ ਉਹਨਾਂ ਮੁੰਡਿਆਂ ਨੂੰ ਅਚੰਭੇ ਨਾਲ ਪੁੱਛਿਆ, ਮੈਂ ਕਿਹਾ ਯਾਰ ਇਹ ਲੇਡੀਜ਼ ਕੌਣ ਹੈ?
ਅੱਛਾ ਜੀ।
ਇਹ ਕਹਿੰਦੇ ਰਣਜੀਤ ਕੌਰ ਹੈ। ਤੇ ਨਾਲ ਮੁਹੰਮਦ ਸਦੀਕ, ਸਦੀਕ ਸਾਹਿਬ ਦਾ ਥੋੜ੍ਹਾ ਜਿਹਾ ਰੰਗ ਸਾਂਵਲਾ ਤੇ ਉਦੋਂ ਥੋੜ੍ਹੇ ਜਿਹੇ ਇੰਨੇ ਨਿਖਰੇ ਵੀ ਨਹੀਂ ਸੀ ਜਿੰਨੇ ਹੁਣ ਹੈ, ਹੁਣ ਤਾਂ ਬਹੁਤ ਵੱਡੀ ਗੱਲ।
ਅੱਛਾ ਜੀ, ਠੀਕ ਹੈ।
ਤੇ ਮੈਂ ਕਿਹਾ ਯਾਰ ਇਹ ਕੀ ਕਰੂਗੀ? ਕਹਿੰਦੇ ਇਹਦੇ ਨਾਲ ਗਾਊਗੀ। ਮੈਂ ਕਿਹਾ ਯਾਰ ਉਹ ਮਤਲਬ ਕਿੱਡੀ ਸਮਾਰਟ ਕੁੜੀ ਆ, ਇਹਦੇ ਨਾਲ ਗਾਊਗੀ।
ਅੱਛਾ ਜੀ,
ਮੈਂ ਅਚੰਭੇ 'ਚ ਪਿਆ। ਉਹੀ ਗੱਲ ਜਦੋਂ ਸਟੇਜ ਤੇ ਗਏ ਤੇ ਉਹਨਾਂ ਨੇ ਗੀਤ ਉਦੋਂ ਗਾਏ, ਹੋ ਕੇ ਆਗਾ ਜੱਟ ਸ਼ਰਾਬੀ ਹੈ ਨੀ ਨਣਾਨੇ ਬੇਈਮਾਨੇ ਜੱਟ ਕੇ ਇਸ਼ਕ ਦੀ ਪੱਟੀਏ ਨੀ, ਉਹ ਗੀਤ ਉਹਨੇ ਗਾਏ ਉੱਥੇ ਸਾਰੇ ਬਾਬੂ ਸਿੰਘ ਮਾਨ ਦੇ ਸੀ।
ਵਾਹ,
ਤੇ ਮੈਨੂੰ ਉਦੋਂ ਯਕੀਨ ਹੋਇਆ ਵੀ ਅਖਾੜਾ ਇਹ ਹੁੰਦਾ।
ਠੀਕ ਆ।
ਮੈਨੂੰ ਇਹ ਤੋਂ ਪਹਿਲਾਂ ਅਖਾੜੇ ਦਾ ਨਹੀਂ ਸੀ ਪਤਾ। ਤੇ ਹਾਂ ਨਹੀਂ, ਉਦੋਂ ਮੈਂ ਉਹ ਪਹਿਲਾ ਦਿਨ ਸੀ ਮੇਰਾ, ਟਰਨਿੰਗ ਪੁਆਇੰਟ ਸੀ ਉਦੋਂ ਵੀ ਮੈਂ ਪਹਿਲਾਂ ਗੀਤਕਾਰੀ ਜਾਂ ਲਿਖਣ ਲੁਖਣ ਵੱਲ ਕੋਈ ਧਿਆਨ ਨਹੀਂ ਸੀ, ਸਿੱਧਾ ਪੜ੍ਹਨ ਵੱਲ ਸੀ।
ਉਦੋਂ ਲਿਖਦੇ ਸੀ ਤੁਸੀਂ ਵੈਸੇ? ਅੱਛਾ,
ਤੇ ਉਦੋਂ ਮੈਂ ਕਿਹਾ ਯਾਰ ਬਾਬੂ ਸਿੰਘ ਮਾਨ ਨੇ ਐਡਾ ਵਧੀਆ ਮਤਲਬ ਗੀਤ ਲਿਖਦਾ, ਇੰਨੇ ਵਧੀਆ ਕੁੜੀ ਹੈ ਤੇ ਇਹ ਗਾਉਂਦੇ ਆ ਤੇ ਮੈਂ ਵੀ ਕਰ ਸਕਦਾ।
ਠੀਕ ਹੈ ਜੀ,
ਫਿਰ ਮੈਂ ਟਰਾਈ ਸ਼ੁਰੂ ਕੀਤੀ ਸੀ।
ਠੀਕ ਹੈ, ਠੀਕ ਠੀਕ
ਐਕਚੁਅਲੀ ਇਹਨਾਂ ਤੋਂ ਪ੍ਰਭਾਵਿਤ ਹੋ ਕੇ। ਤੇ ਮੈਂ ਵੀ ਧਾਰਿਆ ਸੀਗਾ ਵੀ ਸਭ ਤੋਂ ਪਹਿਲਾਂ ਮੇਰਾ ਗੀਤ ਜੇ ਇਹ ਗਾਉਣ ਤਾਂ ਵਧੀਆ ਗੱਲ ਹੋਊਗੀ।
ਠੀਕ ਹੈ।
ਤੇ ਉਹ ਹੋਇਆ ਵੀ ਮਤਲਬ 86 ਦੇ ਵਿੱਚ ਰਣਜੀਤ ਕੌਰ ਨੇ ਮੇਰਾ ਪਹਿਲਾ ਸੋਲੋ ਗੀਤ ਗਾਇਆ, ਭਾਬੀ ਮੈਂ ਜਵਾਨ ਹੋ ਗਈ, ਨਾਲ ਸ਼ੌਂਕ ਦੇ ਸ਼ਿੰਗਾਰ ਪੱਟੀ ਲਾਵਾਂ, ਗੁੰਦਾ ਮੈਂ ਜਦੋਂ ਫੁੱਲ ਝੜੀਆਂ।
ਭਾਬੀ ਮੈਂ, ਵਾਹ ਜੀ ਵਾਹ, ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਗੀਤ ਸਭ ਤੋਂ ਪਹਿਲਾ ਸੋਲੋ ਸੀਗਾ।
ਇੱਕ ਵਾਰੀ ਲੰਘਿਆ ਵੇਲਾ ਤੋਂ ਪਹਿਲਾਂ ਇਹ ਆਇਆ।
ਪਹਿਲਾਂ, ਹਾਂ, ਸਭ ਤੋਂ ਪਹਿਲਾਂ ਇਹ ਸੋਲੋ ਗੀਤ ਸੀਗਾ ਮੇਰਾ।
ਅੱਛਾ ਜੀ, ਤੇ ਤੁਸੀਂ ਕਹਿ ਰਹੇ ਵੀ ਸਦੀਕ ਸਾਹਿਬ ਨੇ ਉਹ ਗੀਤ ਵੇਖਿਆ ਉੱਥੇ ਬਾਹਰ ਤੁਹਾਡਾ?
ਹਾਂ, ਇਹ ਤਾਂ ਬਾਅਦ ਦੀ ਗੱਲ ਆ ਨਾ, ਜਦੋਂ ਹੁਣ ਮਾਣਕ ਨੇ 95 96 ਤੋਂ ਮਗਰੋਂ ਦੀਆਂ ਗੱਲਾਂ, ਉਦੋਂ ਤਾਂ ਫਿਰ ਬਹੁਤ ਵੱਡੀ ਉਹਨੇ ਮੈਨੂੰ ਮਾਨਤਾ ਦਿੱਤੀ, ਪਰ ਸ਼ੁਰੂਆਤ ਵੀ ਇਹਨਾਂ ਨੇ ਕੀਤੀ ਮੇਰੀ।
ਅੱਛਾ, ਠੀਕ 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 ਆ। ਤੇ ਸਦੀਕ ਸਾਹਿਬ ਨੇ ਕਿੰਨੇ ਗੀਤ ਤੁਹਾਡੇ ਗਾਏ ਆ?
ਇਹ ਸਦੀਕ ਸਾਹਿਬ ਨੇ ਗਾਇਆ ਹੈ, ਇੱਕ ਤਾਂ ਸੀਗਾ ਇਹਨਾਂ ਦਾ ਡਿਊਟ ਸੀਗਾ ਕਿ ਤੂੰ ਮੋੜ ਸਾਡੇ ਲੱਡੂ, ਤੇ ਇੱਕ ਗਾਇਆ ਸੀਗਾ ਜੱਟੀ ਨਿਕਲੀ ਆ ਕਰਕੇ ਸ਼ਿੰਗਾਰ ਬੱਲੇ ਬੱਲੇ ਬੱਲੇ, ਤੇ ਰਣਜੀਤ ਕੌਰ ਨੇ ਭਾਬੀ ਮੈਂ ਜਵਾਨ ਹੋ ਗਈ।
ਹਾਂਜੀ, ਸ਼ਿੰਗਾਰ ਬੱਲੇ ਬੱਲੇ। ਤੇ ਹੁਣ ਸਦੀਕ ਸਾਹਿਬ ਨਾਲ ਕਦੋਂ ਦਾ ਮੇਲ ਹੋਇਆ? ਅੱਜ ਕੱਲ੍ਹ MP ਬੜੇ ਬਿਜ਼ੀ ਰਹਿੰਦੇ ਆ।
ਹਾਂ, ਨਹੀਂ ਨਹੀਂ, ਹੁਣ ਤਾਂ ਗੱਲ ਇਹ ਆ ਕਿ ਸਾਡਾ ਮੇਲ ਹੋਇਆ ਸੀਗਾ ਇਲੈਕਸ਼ਨ ਦੇ ਵਿੱਚ, ਉਦੋਂ ਮੇਰੇ ਪਿੰਡ ਵੀ ਆਏ ਸੀਗੇ ਤੇ ਉਦੋਂ ਬਾਅਦ ਵੀ ਇੱਥੇ ਸ਼ਹਿਰ ਸ਼ੁਰ ਚ ਵੀ ਮਿਲਦੇ ਗਿਲਦੇ ਰਹੀਦਾ, ਪਰ ਹੁਣ ਉਹਦੇ ਆਪਦੇ ਰੁਝੇਵੇਂ ਆ, ਹਰ ਇੱਕ ਬੰਦੇ ਦੇ ਆਪਦੇ।
ਅੱਛਾ, ਇਲੈਕਸ਼ਨ ਦਾ ਹੀ ਆ। ਬਿਲਕੁਲ
ਮੈਂ ਹੁਣ ਆਪਦੇ ਥਾਂ ਤੇ ਮੈਂ ਕਹਿੰਦਾ ਮੈਂ ਬਹੁਤ ਬਿਜੀ ਹਾਂ, ਠੀਕ ਹੈ ਨਾ।
ਬਿਲਕੁਲ ਬਿਲਕੁਲ।
ਜਿਵੇਂ ਜਿਵੇਂ ਜ਼ਿੰਦਗੀ ਬੀਤਦੀ ਹੈ ਤਿਵੇਂ ਤਿਵੇਂ ਉਹ ਜ਼ਿੰਦਗੀ ਦੇ ਕਦਮ ਉਸ ਤਰ੍ਹਾਂ ਦੇ ਹੁੰਦੇ। ਉਹ ਤਾਂ ਹੁਣ ਬਹੁਤ ਬਿਜੀ ਸ਼ਡਿਊਲ ਦੇ ਵਿੱਚ ਹੈ ਇਸ ਵੇਲੇ ਜੇ ਕਹਿ ਲਈਏ ਤਾਂ।
ਜੀ ਜੀ ਜੀ।